ਸਾਨੂੰ ਉੱਥੇ ਜਾਣ ਦਿਓ ਸਟੇਸ਼ਨ ਤੇ, ਐਦਾਂ ਨਾ ਕਰੋ। ਤੁਸੀਂ ਤਾਂ ਸਾਡੇ ਹੋ, ਸਾਡੇ ਨਾਲ ਰਹੋ, ਤੁਹਾਡੇ ਲਈ ਲੜ ਰਹੇ ਆ। ਇਹ ਬਿਜਲੀ ਸੋਧ ਬਿੱਲ ਸਾਰਿਆਂ ਤੇ ਇਫੈਕਟ ਕਰਨਾ, ਪੂਰੇ ਪੂਰੇ ਇੰਡੀਆ ਤੇ ਕਰਨਾ ਇਹਨੇ ਇਫੈਕਟ, ਤੁਹਾਡੇ ਪੰਜਾਬ ਤੇ ਕਰਨਾ, ਤੁਹਾਡੀਆਂ ਜੇਬਾਂ ਤੇ ਕਰਨਾ। ਅਸੀਂ ਤੁਹਾਡੇ ਲਈ ਲੜ ਰਹੇ ਹਾਂ। ਇਹ ਪੂਰੇ ਪੂਰੇ ਪੰਜਾਬ ਲਈ, ਪੂਰੇ ਭਾਰਤ ਲਈ ਲੜ ਰਹੇ ਹਾਂ। ਇਹ ਬਿਜਲੀ ਸੋਧ ਬਿੱਲ ਨੇ ਇਫੈਕਟ ਤੁਹਾਡੇ ਤੇ ਹੀ ਕਰਨਾ, ਸਾਰਿਆਂ ਤੇ। ਤੁਸੀਂ ਸਾਡੇ ਹੀ ਹੋ, ਇਸ ਕਰਕੇ ਸਾਨੂੰ ਉੱਥੇ ਜਾਣ ਦਿਓ।
2 ਮਿੰਟ ਬੈਠੋ, ਅਫਸਰ ਆ ਰਿਹਾ।
ਨਹੀਂ, ਉੱਥੇ ਜਾਣ ਦਿਓ ਨਾ, ਉੱਥੇ ਬਹਿ ਲਾਂਗੇ, ਕੋਈ ਨਹੀਂ। ਅਸੀਂ ਉਹਦੇ ਸਟੇਸ਼ਨ ਤੇ, ਉਹਦੇ ਟਰੈਕ ਤੇ ਨਹੀਂ ਜਾਵਾਂਗੇ ਹੱਲੇ ਤੁਹਾਨੂੰ।
ਉੱਥੇ ਤਾਂ ਚੱਲ ਜਾਈਏ, ਟਰੈਕ ਤੇ ਨਹੀਂ ਜਾਂਦੇ ਅਸੀਂ।
ਜਾਣ ਦਿਓ, ਉੱਥੇ ਜਾਣ ਦਿਓ।
ਡਿਟੇਨ ਵੀ ਹੋਰ ਕਿਸਾਨ ਕੀਤੇ ਗਏ ਨੇ, ਕਿਵੇਂ ਵੇਖਦੇ ਹੋ?
ਸਾਰੇ ਹੀ ਸਾਡੇ ਆਗੂ, ਮੇਰੀ ਜਥੇਬੰਦੀ ਦੇ ਮੇਨ ਆਗੂ ਸਾਰੇ ਹੀ, ਸਤਨਾਮ ਸਿੰਘ ਸਾਹਨੀ ਸਾਡਾ, ਦਵਿੰਦਰ ਸਿੰਘ ਸੰਧੂ ਜਿਹੜਾ ਸੰਧਵਾਂ ਤੋਂ ਹੈ, ਸਾਹਨੀ ਸਾਹਿਬ ਸਾਹਨੀ ਤੋਂ ਨੇ, ਹੁਸ਼ਿਆਰਪੁਰ ਤੋਂ ਗੁਰਵਿੰਦਰ ਸਿੰਘ ਖੰਗੂੜਾ ਸਾਡੇ, ਪਾਲਾ ਮੌਲੀ ਸਾਡਾ।
ਪਾਲਾ ਮੌਲੀ।
ਦੇਖੋ, ਸਰਕਾਰ ਦਾ ਰਵੱਈਆ ਇੱਥੇ ਸਪਸ਼ਟ ਹੈ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਹੈ, ਇਹ ਕੇਂਦਰ ਨੇ ਲਿਆਂਦਾ ਹੈ। ਅਸੀਂ ਕੇਂਦਰ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਸਾਰੇ, ਪਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਕੇਂਦਰ ਦੇ ਨਾਲ ਖੜੀ ਹੈ ਡਟ ਕੇ। ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ, ਇਹਨੇ ਸਾਰਿਆਂ ਤੇ ਇਫੈਕਟ ਕਰਨਾ, ਪੂਰੇ ਪੂਰੇ ਦੇ ਪੂਰੇ ਭਾਰਤ ਤੇ ਇਫੈਕਟ ਕਰਨਾ। ਔਰ ਇਹ ਮੈਂ ਇਹ ਕਹਾਂਗਾ ਦਾਅਵੇ ਨਾਲ, ਆਹ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਆ, ਇਹਨਾਂ ਦੇ ਘਰਾਂ ਦੇ, ਇਹਨਾਂ ਦੇ ਮੀਟਰ ਇਹਨਾਂ ਦੇ ਵੀ ਲੱਗਣੇ ਆ, ਇਹਨਾਂ ਤੇ ਵੀ ਇਫੈਕਟ ਹੋਣਾ ਹੈ।
ਇੱਕ ਸਵਾਲ ਹੈ, ਸਰਕਾਰ ਦਾ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਗੱਲ ਹੋ ਜਾਣੀ ਚਾਹੀਦੀ ਸੀ ਇਦਾਂ ਦੀ ਜਦੋਜਹਿਦ ਤੋਂ ਬਿਨਾਂ? ਕੀ ਪਹਿਲਾਂ ਕੋਸ਼ਿਸ਼ ਕੀਤੀ ਗਈ?
ਅਸੀਂ ਬੜੀ ਕੋਸ਼ਿਸ਼ ਕੀਤੀ ਆ ਸਰਕਾਰ ਨੂੰ। ਅਸੀਂ ਪੀਸੀ ਕਰਕੇ ਪਹਿਲਾਂ ਵਾਰਨ ਕੀਤਾ, ਫਿਰ ਮੰਗ ਪੱਤਰ ਦਿੱਤੇ ਆ ਪਿੱਛੇ ਪਹਿਲੀ ਤਰੀਕ ਨੂੰ ਕਿ ਸਰਕਾਰ ਨੂੰ ਕਿਹਾ ਵੀ ਕੋਈ ਗੱਲ ਕਰੋ, ਦੱਸੋ, ਤੁਸੀਂ ਆਪਣਾ ਪੱਖ ਸਪਸ਼ਟ ਕਰੋ, ਨਹੀਂ ਵੀ ਮੀਟਿੰਗ ਕਰਨੀ, ਪਰ ਜਿਹੜੀ ਰਾਏ ਮੰਗੀ ਗਈ ਆ ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਆਪਣਾ ਉੱਤੇ ਰਾਏ ਸਪਸ਼ਟ ਕਰੇ, ਆਪਣਾ ਪੱਖ ਸਪਸ਼ਟ ਕਰੇ। ਪਰ ਇਹਦਾ ਮਤਲਬ ਇਹ ਰਲੀ ਹੋਈ ਆ ਪੂਰੀ ਦੀ ਪੂਰੀ। ਅੱਜ ਸਾਬਤ ਹੋ ਰਿਹਾ ਜਿਸ ਢੰਗ ਨਾਲ ਫੋਰਸਾਂ ਲਾਈਆਂ ਗਈਆਂ, ਅੱਜ ਜਿਸ ਢੰਗ ਨਾਲ ਸਾਡੇ ਸਾਥੀਆਂ ਨੂੰ ਡਿਟੇਨ ਕੀਤਾ ਗਿਆ, ਅੱਜ ਇਹ ਸਪਸ਼ਟ ਹੋ ਰਿਹਾ ਕਿ ਪੰਜਾਬ ਸਰਕਾਰ ਜਿਹੜੀ ਆ, ਇਹ ਡਟ ਕੇ ਕੇਂਦਰ ਸਰਕਾਰ ਨਾਲ ਖੜੀ ਆ। ਪੰਜਾਬ ਦੇ
ਕਿੰਨੀਆਂ ਕੁ ਮੁਸ਼ਕਲਾਂ ਆਈਆਂ?